Bhai Ranjit Singh Dhadrianwala ਦਾ ਮਾਮਲਾ ਅਚਾਨਕ ਦੁਬਾਰਾ ਉੱਭਰਨ ਲੱਗ ਗਿਆ ਔਰ ਉਹ ਮਾਮਲਾ ਉੱਭਰ ਵੀ ਇਸ ਤਰ੍ਹਾਂ ਰਿਹਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋ ਅੱਡ ਹੋਏ ਧੜੇ ਨੇ, ਇੱਕ ਬਾਦਲ ਧੜਾ ਔਰ ਦੂਸਰਾ ਸੁਧਾਰ ਲਹਿਰ ਵਾਲਿਆਂ ਦਾ ਧੜਾ, ਇਹ ਦੋਵੇਂ ਧੜੇ ਐਂ ਲੱਗਦਾ ਕਿ ਹੁਣ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵੱਲ ਇੰਟਰਸਟਿਡ ਜੇ ਨਜ਼ਰ ਆ ਰਹੇ ਆ, ਇੰਟਰਸਟਿੰਗਲੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਜੁੜਨਾ ਚਾਹੁੰਦੇ ਆ। ਪਰ ਐਵੇਂ ਕਿਉਂ ਕਿਹਾ ਜਾ ਰਿਹਾ? ਲੰਘੇ ਦਿਨ ਤੋਂ ਜੋ ਸਮੀਕਰਨ ਸਾਹਮਣੇ ਆ ਰਹੇ ਆ, ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਅਕਾਲ ਤਖਤ ਸਾਹਿਬ ਪੇਸ਼ ਹੋਣ ਦਾ ਨਿਯੋਤਾ ਦੇਣਾ, ਉੱਥੇ ਆ ਕੇ ਆਪਣਾ ਪੱਖ ਰੱਖਣ ਦੀ ਗੱਲ ਕਰਨਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਿਸ ਲਿਹਾਜ਼ ਦੇ ਨਾਲ ਇਹ ਗੱਲ ਆਖੀ ਗਈ, ਹੱਥ ਖੋਲ੍ਹ ਕੇ, ਬਾਹਾਂ ਖੋਲ੍ਹ ਕੇ, ਉਹ ਬੜਾ ਵੈਲਕਮਿੰਗ ਜਿਹਾ ਮਹਿਸੂਸ ਹੋਇਆ। ਤੇ ਉਸੇ ਲਿਹਾਜ਼ ਦੇ ਵਿੱਚ ਜੇ ਗੱਲ ਕਰੀਏ, ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਸਟੇਜ ਸਾਂਝੀ ਕੀਤੀ ਗਈ ਬੀਬੀ ਜਗੀਰ ਕੌਰ ਦੇ ਵੱਲੋਂ। ਹੁਣ ਕੀ ਇਹ ਦੋਵੇਂ ਧੜੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਨਾਲ ਜੁੜ ਕੇ ਆਪਣੀ ਪਾਰਟੀ ਸਟਰੋਂਗ ਕਰਨਾ ਚਾਹੁੰਦੇ ਨੇ? ਹੁਣ ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਰਹਿ ਗਈ। ਚਰਚਾਵਾਂ ਦਾ ਮੁੱਦਾ ਇਹ ਆਮ ਬਣਿਆ ਹੋਇਆ ਕਿ ਕਿਵੇਂ ਬਾਦਲ ਧੜੇ ਦੀ ਜਿਹੜੀ ਜੁਆਇਨਿੰਗ ਹੋਈ ਹੈ, ਮੈਂਬਰਸ਼ਿਪ ਡਰਾਈਵ ਹੋਈ ਹੈ, ਉਹ ਕਿਵੇਂ ਕਮਜ਼ੋਰ ਪੈਂਦੀ ਨਜ਼ਰ ਆ ਰਹੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਈ ਹੋਈ ਹੈ ਉਹਦੇ ਸਾਹਮਣੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਦੋਵੇਂ ਧੜੇ ਇਹ ਚਾਹਣਗੇ ਕਿ ਸਾਨੂੰ ਕੋਈ ਹੋਰ ਸਟਰੋਂਗ ਕੰਟੈਸਟੈਂਟ ਮਿਲ ਜਾਵੇ, ਕੋਈ ਹੋਰ ਸਟਰੋਂਗ ਵਿਅਕਤੀ ਲੱਭ ਜਾਵੇ ਜਿਹਦੇ ਨਾਲ ਲੋਕ ਜ਼ਿਆਦਾ ਜੁੜੇ ਹੋਣ। ਔਰ ਜੇ ਲੋਕਾਂ ਦੀ ਗੱਲ ਕਰੀਏ ਤਾਂ ਇੱਥੇ ਇਹ ਦੱਸ ਦੇਣਾ ਜ਼ਰੂਰੀ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਡੇਰਾ ਜਿਹੜਾ ਆ ਉਹਦਾ ਵਿਸਥਾਰ ਹੋ ਰਿਹਾ। ਦੁਆਬੇ ਇਲਾਕੇ ਦੇ ਵਿੱਚ ਵੀ ਇੱਕ ਡੇਰਾ ਜਿਹੜਾ ਉਹਨਾਂ ਦਾ ਪ੍ਰਫੁੱਲਿਤ ਹੁੰਦਾ ਸੁਣਾਈ ਦੇ ਰਿਹਾ, ਦੱਸਿਆ ਜਾ ਰਿਹਾ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਕੋਈ ਵੀ ਲੀਡਰ ਨਹੀਂ ਚਾਹੇਗਾ ਕਿ ਐਡੀ ਵੱਡੀ ਸਪੋਰਟ ਜਿਹੜੀ ਹੈ ਪੋਲੀਟੀਕਲੀ ਉਹਨਾਂ ਦੇ ਕੋਲੋਂ ਖੁੱਸ ਜਾਵੇ। ਹੁਣ ਵਿਚਾਰ ਇਹ ਚੱਲ ਰਿਹਾ ਕਿ ਕੀ ਸੁਧਾਰ ਲਹਿਰ ਵਾਲੇ ਇਹ ਚਾਹੁੰਦੇ ਨੇ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਉਹਨਾਂ ਦੇ ਨਾਲ ਹੋ ਜਾਣ, ਤੇ ਦੂਸਰੇ ਪਾਸੇ ਕੀ ਸੁਖਬੀਰ ਸਿੰਘ ਬਾਦਲ ਦਾ ਧੜਾ ਇਹ ਚਾਹੁੰਦਾ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਉਧਰ ਵੱਲ ਨੂੰ ਭੁਗਤਣ? ਕੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਬੁਲਾਉਣਾ, ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿਹੜੇ ਸਮੀਕਰਨ ਬਣੇ, ਦੋ ਹਜ਼ਾਰ ਸਤਾਰਾਂ ਦਾ ਜਿਹੜਾ ਅੰਮ੍ਰਿਤਸਰ ਦਾ ਪ੍ਰੋਗਰਾਮ ਸੀਗਾ ਉਸ ਨੂੰ ਕੈਂਸਲ ਕਰਵਾਇਆ ਗਿਆ, ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਗੁਰਬਾਣੀ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨ ਦੇ ਇਲਜ਼ਾਮ ਲੱਗੇ, ਇੱਥੋਂ ਤੱਕ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸਮਾਗਮ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਵਿਦੇਸ਼ ਵਿੱਚ ਸਮਾਗਮ ਹੋਣ ਲੱਗ ਗਏ ਸੀ। ਇਸ ਸਭ ਦੇ ਬਾਵਜੂਦ ਜੇ ਹੁਣ ਹਾਲਾਤ ਜਿਹੜੇ ਥੋੜ੍ਹੇ ਸੁਖਾਲੇ ਹੁੰਦੇ ਪਏ ਹੈ, ਤਾਂ ਕੀ ਇਹ ਸਮਝ ਲਈਏ ਕਿ ਇਹ ਸੁਖਾਲੇ ਹਾਲਾਤ ਸਿਰਫ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਆਪਣੇ ਨਾਲ ਰਲਾਉਣ ਲਈ ਹੋ ਰਹੇ ਹੈ ਜਾਂ ਗੱਲ ਕੋਈ ਹੋਰ ਹੈ? ਜ਼ਾਹਿਰ ਤੌਰ ਦੇ ਉੱਤੇ ਇਸ ਵੇਲੇ ਦੋਵੇਂ ਧੜੇ ਚਾਹਣਗੇ ਕਿ ਉਹ ਮਜ਼ਬੂਤ ਹੋਣ ਔਰ ਲੋਕਾਂ ਤੋਂ ਜ਼ਿਆਦਾ ਹੋਰ ਕੌਣ ਕਿਸੇ ਧੜੇ ਨੂੰ ਮਜ਼ਬੂਤ ਕਰ ਸਕਦਾ? ਕੀ ਕੁਝ ਹੋਵੇਗਾ ਆਉਂਦੇ ਸਮੇਂ ਵਿੱਚ ਜਾਂ ਕੀ ਇਹ ਨੈਰੇਟਿਵ ਸਹੀ ਹੈ ਜਾਂ ਗਲਤ ਹੈ, ਸਮੇਂ ਤੇ ਮੁਨੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।